वो बंदूक बंदाक घट ते नहीं थी? हैं? बंदूक बंदाक घट ते नहीं थी? कु'न? इन्हें पंजाबी है। वो बब्बा कैसे कोई ना? बड़े बार।
ਅਸੀਂ ਆਏ ਦਰਸ਼ਨ ਕਰਨ ਮਣੀਕਰਨ ਸਾਹਿਬ। ਹਾਂਜੀ, ਤੇ ਬਾਬਾ ਜੀ, ਇੱਥੇ ਸਾਡੇ ਰੋੜੇ ਚਲਾਏ ਗਏ ਆ, ਮੋਟਰਸਾਈਕਲ ਭੰਨੇ ਗਏ ਸਾਡੇ ਤੇ ਨਾਲ ਸਾਡੇ ਕਿਰਪਾਨਾਂ ਮਾਰੀਆਂ ਗਈਆਂ ਜੀ। ਹਾਂਜੀ।
ਲਾਗੇ। ਹੁਣ ਬੋਲ ਕੀ ਵੀ ਸਹਿਜ ਸੁਭਾਅ ਨਾਲ ਜੋ ਵੀ ਤੁਹਾਡੇ ਨਾਲ ਹੋਇਆ ਵਾ।
ਆਹ ਦੇਖ ਲਓ ਜੀ ਹਿਮਾਚਲ ਵਾਲਿਆਂ ਦੇ ਹਾਲ। ਅਸੀਂ ਖੜੇ ਆਂ ਉਰੇ ਮਣੀਕਰਨ ਸਾਹਿਬ ਕੋਲ ਪਾਰਕਿੰਗ 'ਚ, ਬੱਸ ਸਟੈਂਡ। ਆਹ ਗੱਡੀ ਦਾ ਸ਼ੀਸ਼ਾ ਤੋੜਤਾ। ਆਹ ਦੇਖ ਲਓ ਜੀ, ਚਾਰੇ ਟਾਇਰਾਂ ਦੀ ਹਵਾ ਕੱਢਤੀ, ਇੱਕ ਟਾਇਰ ਪਾੜਤਾ। ਦੇਖ ਲਓ ਕਿੱਡਾ ਨੁਕਸਾਨ ਕਰਤਾ ਜੀ। ਕੱਟ ਆਊਟ ਕਰੋ ਮੇਰੇ ਵੀਰੋ ਇਹਨਾਂ ਹਿਮਾਚਲ ਵਾਲਿਆਂ ਨਾਲ, ਇਹਨਾਂ ਨੂੰ ਪੰਜਾਬ 'ਚ ਵੜਨ ਹੀ ਨਾ ਦਿਓ ਇਹਨਾਂ ਦੀ ਗੱਡੀਆਂ। ਇਹ ਦੇਖ ਲਓ, ਇੱਥੇ ਆਣਾ ਬੰਦ ਕਰੋ, ਕਸ਼ਮੀਰ ਜਾਂ ਹਿਮਾਚਲ ਦਾ ਜਮੀਂ ਕੱਟ ਆਫ ਕਰੋ।
ਕੀ ਬੰਦਾ ਆਏਗਾ ਉਰੇ?
ਹੋਰ ਇਹ ਪੰਜਾਬ ਗੱਡੀ ਦਾ ਦੇਖੋ ਸ਼ੀਸ਼ੇ ਤੋੜਤੇ, ਦੋ ਗੱਡੀਆਂ ਦੇ ਪਹਿਲਾਂ ਤੋੜੇ ਨੇ, ਆਹ ਸਾਡੀ ਵਾਲੀ ਦਾ ਤੋੜਤਾ। ਕਿੱਡੀ ਗਲਤ ਗੱਲ ਆ, ਦੇਖ ਲਓ ਇਹਨਾਂ ਵਾਸਤੇ। ਇਹ ਮਣੀਕਰਨ ਸਾਹਿਬ ਦੀ ਪਾਰਕਿੰਗ ਆ, ਕੱਟ ਆਫ ਕਰੋ ਇਹਨਾਂ ਨਾਲ ਜਮੀਂ। ਬਹੁਤ ਗਲਤ ਗੱਲ ਹੈ ਇਹਨਾਂ ਹਿਮਾਚਲ ਵਾਲੇ, ਇਹਨਾਂ ਦੀ ਗੱਡੀਆਂ ਹੀ ਨਾ ਵੜਨ ਦਿਓ ਪੰਜਾਬ 'ਚ। ਸਤਿ ਸ੍ਰੀ ਅਕਾਲ ਮੇਰੇ ਵੀਰੋ, ਬਹੁਤ ਗਲਤ ਕਰਿਆ ਇਹਨਾਂ ਨੇ।
देखिए भाई, इन टोल वालों की गुंडागर्दी सालियों की। चल कर, लाइव दोबारा कर।
हाँ, बनी सैप सैप।